ਇਰਾਦਿਆਂ ਤੋਂ ਮੁੱਕਰੀ, ਵਾਅਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਪੰਜਾਬ ਦੇ ਨੌਜਵਾਨਾਂ ਦੀਆਂ ਮਿਹਨਤਾਂ ਦਾ ਹੱਕ ਖਾਣ ਵਾਲੀ ਇਹ ਨਹੀਂ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਇਹ ਸਰਦਾਰ ਭਗਵੰਤ ਮਾਨ ਜੀ, ਤੁਹਾਨੂੰ ਗੱਲਾਂ ਕਰਨ ਲੱਗਿਆ ਮੈਂ। ਜਿਹੜਾ ਕੌਣੀ ਦਾ ਕੋਈ ਸੁਖਵਿੰਦਰ ਸਿੰਘ ਆ, ਤੁਹਾਡਾ ਬੜਾ ਦੋ ਹਜ਼ਾਰ ਤੇਰਾਂ ਤੋਂ ਕਹਿੰਦੇ ਚੱਲਿਆ ਹੋਇਆ ਤੁਹਾਡੀ ਪਾਰਟੀ ਦੇ ਵਿੱਚ, ਦਿਓ ਦੋ ਹਜ਼ਾਰ ਤੇਰਾਂ ਚੌਦਾਂ ਦਾ। ਕੱਲ੍ਹ ਰੋ ਰਿਹਾ ਸੀ, ਜਿਹੜਾ ਕਹਿ ਲੋ ਇਕੱਠ ਹੋਇਆ ਸੀ ਲੋਕਾਂ ਦਾ ਉੱਥੇ, ਆਪਣੇ ਜਿਹੜੇ ਡਿੰਪੀ ਸਾਹਿਬ ਆ, ਨਵੀਂ ਬਣੀ ਲਾਰਨੀ, ਮੇਰੇ ਸੰਦਾਂ ਵੱਲ ਵੇਖ, ਇੱਕ ਕਹਾਵਤ ਹੋਰ ਬਣੂਗੀ, ਮੈਂ ਕੱਲ੍ਹ ਦੀ ਭੂਤਨੀ ਤੇ ਸਿਵਿਆਂ ਚੱਦ। ਜਿਹੜਾ ਬੰਦਾ ਜਾ ਕੇ ਉੱਥੇ ਬੈਠ ਗਿਆ, ਉਹ ਬੈਠਣ ਤੋਂ ਬਾਅਦ ਉੱਥੇ ਉਹ ਹੱਥ ਜੋੜੀ ਬੈਠਾ, ਤੇ ਜਿਹੜਾ ਸੁਖਜਿੰਦਰ ਆ ਖਣੀ ਸੁਖਵਿੰਦਰ ਆ, ਜੋ ਵੀ ਕੌਣੀ ਦਾ ਤੁਹਾਡਾ ਬੜਾ ਜਿਹਨੇ ਤੁਹਾਡੀ ਪਾਰਟੀ ਉਹ ਕੀਤੀ ਆ, ਉਹ ਗੱਲਾਂ ਦੇ ਰੋਣੇ ਰੋਈ ਜਾਂਦਾ ਵੀ ਮੇਰੀ ਮਾਂ ਨੇ ਤੇਲ ਪਵਾਉਣਾ ਗੱਡੀਆਂ ਦੇ ਵਿੱਚ, ਮੇਰੇ ਮਾਂ-ਬਾਪ ਨੇ ਕੰਮ ਕਰਕੇ ਕਹਿਣਾ ਕਿ ਲੋਕਾਂ ਦੇ ਵਿੱਚ ਵਿਚਰ, ਤੇ ਅੱਜ ਉਹ ਰੋ ਰਿਹਾ। ਉਹਦਾ ਕਾਰਨ ਕੀ ਆ? ਉਹਨੂੰ ਇਹ ਸੀ ਕਿ ਦੋ ਹਜ਼ਾਰ ਆ ਜਿਹੜੀ ਆਪਣੀ ਆ ਟਿਕਟ ਮਿਲਣੀ ਆ ਜਿਮਨੀ ਚੋਣ ਗਿੱਦੜਬਾਹਾ ਤੋਂ, ਹੋ ਸਕਦਾ ਸੀ ਉਹ ਕਹਿੰਦਾ ਮੈਨੂੰ ਮਿਲ ਜੇ, ਮਤਲਬ ਮੈਂ ਉਹਦੀ ਗੱਲ ਕਰ ਰਿਹਾ ਇੱਕ ਉਦਾਹਰਨ ਤੌਰ ਤੇ। ਪਰ ਹੁਣ ਕੀ ਕਰੇ, ਉਹਨੂੰ ਕੀ ਪਤਾ ਸੀ ਵੀ ਖਾਵੇ ਪੀਵੇ ਬਾਂਦਰੀ ਤੇ ਟੰਬੇ ਖਾਵੇ ਰਿੱਛ। ਉਹਨੂੰ ਇਸ ਗੱਲ ਦਾ ਕੀ ਪਤਾ ਸੀ ਕਿ ਅਸੀਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਬਾਬਾ ਜੀ ਗਵਾਂਢੋਂ ਮੁੜ ਗਏ। ਉਸੇ ਤਰ੍ਹਾਂ ਆ ਕੌਣੀ ਵਾਲਿਆ, ਤੇਰੀ ਟਿਕਟ ਗਵਾਂਢੋਂ ਮੁੜੀ ਆ ਤੇ ਤੂੰ ਤਾਂ ਐਵੇਂ ਖੁਆਬ ਲੈਂਦੇ ਰਹਿ ਗਿਆ। ਭਗਵੰਤ ਮਾਨ ਜੀ, ਜਿਹੜੇ ਲੋਕ ਤੁਹਾਡੇ ਮਿਹਨਤਾਂ ਕਰ ਰਹੇ ਆ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਮਿਹਨਤਾਂ ਕਰਦਿਆਂ ਨੂੰ, ਦੋ ਹਜ਼ਾਰ ਤੇਰਾਂ ਤੋਂ ਲੱਗੇ ਆ। ਉਹਨਾਂ ਲੋਕਾਂ ਨੇ ਕਾਂਗਰਸ ਅਕਾਲੀ ਦਲ ਦੇ ਨਾਲ ਦੁਸ਼ਮਣੀਆਂ ਪਾ ਲੀਆਂ, ਉਹਨਾਂ ਲੋਕਾਂ ਨੇ ਬੀਜੇਪੀ ਦੇ ਨਾਲ ਦੁਸ਼ਮਣੀਆਂ ਪਾ ਲੀਆਂ, ਔਰ ਜਿਹੜੇ ਲੋਕਾਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਦੁਸ਼ਮਣੀਆਂ ਪਾਈਆਂ ਸੀ, ਤੁਹਾਡੇ ਕਰਕੇ ਦੁਸ਼ਮਣੀਆਂ ਪਾਈਆਂ ਸੀ, ਔਰ ਅੱਜ ਜਿਹੜੀਆਂ ਦੁਸ਼ਮਣੀਆਂ ਤੁਹਾਡੇ ਕਰਕੇ ਉਹਨਾਂ ਨੇ ਪਾਈਆਂ ਸੀ ਤੇ ਤੁਸੀਂ ਅੱਜ ਉਹਨਾਂ ਦੇ ਅੰਡਰ ਉਹਨਾਂ ਨੂੰ ਕਰੀ ਜਾਂਦੇ ਆ। ਯਾਦ ਰੱਖੋ, ਰਾਜਨੀਤੀ ਦੀ ਦੁਸ਼ਮਣੀ ਊਠ ਵਾਲੀ ਹੁੰਦੀ ਆ, ਇਹ ਕਦੇ ਵੀ ਖਤਮ ਨਹੀਂ ਹੁੰਦੀ। ਤੇ ਤੁਸੀਂ ਉਹਨਾਂ ਜਿਨ੍ਹਾਂ ਵਿਅਕਤੀਆਂ ਦੇ ਖਿਲਾਫ ਭੜਕਾ ਕੇ ਤੁਸੀਂ ਹਲਕਿਆਂ ਦੇ ਵਿੱਚ ਕੰਮ ਕਰਨ ਲਾਏ ਸੀ ਨੌਜਵਾਨ, ਅੱਜ ਉਹਨਾਂ ਦੇ ਸਿਰ ਤੇ ਬਿਠਾ ਕੇ ਤੁਸੀਂ ਬਿਠਾਈ ਜਾਂਦੇ ਹੋ ਉਹਨਾਂ ਵਿਅਕਤੀਆਂ ਨੂੰ ਹੀ ਜਿਹੜੇ ਕਦੇ ਮਾੜੇ ਹੁੰਦੇ ਸੀ। ਤੇ ਭਗਵੰਤ ਮਾਨ ਜੀ, ਤੁਸੀਂ ਤਾਂ ਹੋਰਾਂ ਨੂੰ ਕਹਿੰਦੇ ਹੁੰਦੇ ਆ ਕਿ ਸਾਈਕਲ ਦਾ ਸਟੈਂਡ ਹੁੰਦਾ ਤੇ ਫਲਾਨੇ ਦਾ ਸਟੈਂਡ ਹੈ ਨਹੀਂ, ਢਿਉਂਕੇ ਦਾ ਸਟੈਂਡ ਹੈ ਨਹੀਂ। ਤੇ ਮੈਂ ਤੁਹਾਨੂੰ ਕਹਿਣਾ, ਸਭ ਤੋਂ ਪਹਿਲਾਂ ਤੁਸੀਂ ਆਪਦੀ ਪਾਰਟੀ ਵਾਸਤੇ ਕੋਈ ਤਗੜਾ ਜਿਹਾ ਸਟੈਂਡ ਬਣਾਓ। ਜਿੰਨਾ ਚਿਰ ਤੁਹਾਡੀ ਪਾਰਟੀ ਦਾ ਸਟੈਂਡ ਹੈ ਨਹੀਂ ਤੇ ਸੋਲਾਂ ਸੋਲਾਂ ਲੱਖ ਦੇ ਜਿਹੜੇ ਤੁਸੀਂ ਉਹ ਕੈਮਨ ਬਣਾਉਂਦੇ ਆ ਬੁਲਟ ਪ੍ਰੂਫ, ਉਹਨਾਂ ਦਾ ਕੋਈ ਫਾਇਦਾ ਨਹੀਂ ਜੇਕਰ ਤੁਹਾਡੀ ਪਾਰਟੀ ਦੇ ਪੱਲੇ ਸਟੈਂਡ ਹੀ ਹੈ ਨਹੀਂ। ਹੁਣ ਤੁਸੀਂ ਇਹ ਗੱਲ ਦੱਸੋ ਕਿ ਜਿਹੜੇ ਨੌਜਵਾਨ ਦੋ ਹਜ਼ਾਰ ਤੇਰਾਂ ਤੋਂ ਲੱਗੇ, ਜਿਵੇਂ ਤੁਸੀਂ ਕਹਿ ਦਿੰਦੇ ਆ ਕਿ ਆਟੋ ਵਾਲਿਆਂ ਨੂੰ ਟਿਕਟਾਂ ਮਿਲ ਜਾਣਗੀਆਂ, ਤੁਸੀਂ ਕਹਿ ਦਿੰਦੇ ਆ ਬਰਫਾਂ ਵਾਲਿਆਂ ਨੂੰ ਟਿਕਟਾਂ ਮਿਲ ਜਾਣਗੀਆਂ, ਫਿਰ ਤੁਸੀਂ ਬਰਫ਼ ਵੇਚਦੇ ਸੀ? ਜਾਂ ਜਿੰਨੇ ਤੁਹਾਡੇ ਐਮਐਲਏ ਨੂੰ ਟਿਕਟਾਂ ਮਿਲੀਆਂ, ਕੀ ਉਹ ਬਰਫ਼ ਵੇਚਦੇ ਸੀ? ਜਿਹੜੇ ਕਾਂਗਰਸ, ਅਕਾਲੀ ਦਲ, ਬੀਜੇਪੀ ਦੇ ਵਿੱਚੋਂ ਆਏ, ਉਹ ਤੁਹਾਡੀਆਂ ਟਿਕਟਾਂ ਲੜ ਕੇ ਗਏ ਆ। ਜਦੋਂ ਜਿਮਨੀ ਚੋਣ ਜਲੰਧਰ ਦੇ ਵਿੱਚ ਹੋਈ ਆ, ਉੱਥੇ ਵੀ ਤੁਸੀਂ ਉਹੀ ਕੰਮ ਕੀਤਾ ਕਿ ਜਿਹਨੇ ਤਾਂ ਮਤਲਬ ਮਿਹਨਤ ਕੀਤੀ ਸੀ, ਉਦੋਂ ਉਹ ਕੋਈ ਉਹਦਾ ਕੋਈ ਵਾਸਤਾ ਨਹੀਂ ਪਿਆ। ਹੋਰ ਇੱਥੋਂ ਫਿਰੋਜ਼ਪੁਰ ਏਰੀਆ ਦੇ ਵਿੱਚੋਂ ਕਈ ਬੈਠੇ ਆ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਫਿਰੋਜ਼ਪੁਰ ਵਾਸਤੇ, ਪਰ ਤੁਹਾਡੇ ਸਾਰੇ ਦੇ ਸਾਰੇ ਜਿਹੜੇ ਬੰਦੇ ਆ, ਉਹ ਸਾਰੇ ਦੇ ਸਾਰੇ ਤੁਸੀਂ ਪਤਾ ਨਹੀਂ ਕਿਹੜੀਆਂ ਨੀਂਦ ਵਾਲੀਆਂ ਗੋਲੀਆਂ ਦਿੱਤੀਆਂ, ਉਹ ਚੁੱਪ ਹੋ ਗਏ। ਹੁਣ ਗਿੱਦੜਬਾਹਾ ਦੇ ਵਿੱਚੋਂ ਦੋ ਤਿੰਨ ਜਣੇ ਮਿਹਨਤ ਕਰੀ ਜਾਂਦੇ ਸੀ, ਉਹਦੇ ਗੋਪੀ ਬਾਬਾ ਵੀ ਦੱਸੀ ਜਾਂਦਾ ਸੀ, ਤੇ ਗੋਪੀ ਬਾਬੇ ਦੀ ਵੀ ਚਲੋ ਤੁਸੀਂ ਭਵਿੱਖਬਾਣੀ ਤਾਂ ਝੂਠੀ ਪਾਤੀ ਆ, ਵੈਸੇ ਇੱਕ ਗੱਲੋਂ ਚੰਗਾ ਹੋ ਗਿਆ। ਹੁਣ ਉਹ ਟਿਕਟ ਆ ਜਿਹੜੀ, ਉਹ ਸੌ ਚੋਂ ਸੌ ਪਰਸੈਂਟ ਯਾਦ ਰੱਖੋ ਕਿ ਟਿਕਟ ਜਿਹੜੀ ਉਹ ਡਿੰਪੀ ਢਿੱਲੋਂ ਜੀ ਨੂੰ ਮਿਲੂਗੀ। ਤੇ ਡਿੰਪੀ ਢਿੱਲੋਂ ਜੀ ਉਹ ਆ ਜਿਨ੍ਹਾਂ ਦੀਆਂ ਬੱਸਾਂ ਚੱਲਦੀਆਂ, ਕਾਰੋਬਾਰ ਤਗੜੇ ਆ। ਅੱਜ ਜਿਨ੍ਹਾਂ ਨੂੰ ਤੁਸੀਂ ਨਿੰਦਦੇ ਫਿਰਦੇ ਆ ਸੁਖਬੀਰ ਵਰਗਿਆਂ ਨੂੰ, ਉਹਨਾਂ ਦੇ ਭਾਈਵਾਲ ਸੀਗੇ। ਤੇ ਜਿਹੜੇ ਫਿਰ ਉਹੀ ਕੰਮ ਹੋ ਗਿਆ, ਕਰੋੜਾਪਤੀਆਂ ਨੂੰ ਕਰੋੜਾਪਤੀ ਬਣਾਈ ਜਾਣਾ, ਪਾਵਰ ਵਾਲਿਆਂ ਨੂੰ ਪਾਵਰਾਂ ਦੇਈ ਜਾਣੀਆਂ, ਤੇ ਫਿਰ ਉਹਦਾ ਫਾਇਦਾ ਕੀ? ਤੇ ਜਦੋਂ ਤੈਨੂੰ ਜਦੋਂ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਸੀ, ਸੁਣੋ ਮਾਨ ਸਾਹਿਬ, ਜਦੋਂ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਸੀ ਤੇ ਤੁਹਾਡੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ। ਤੁਹਾਡਾ ਹੱਕ ਕਿਸੇ ਹੋਰ ਨੂੰ ਦਿੱਤਾ ਜਾਂਦਾ ਤੇ ਮੈਂ ਗਰੰਟੀ ਨਾਲ ਕਹਿਣਾ ਤੁਸੀਂ ਦੂਜੇ ਤੀਜੇ ਦਿਨੋਂ ਬੀਜੇਪੀ 'ਚ ਭੱਜ ਜਾਣਾ ਸੀਗਾ। ਪਰ ਹੁਣ ਮੈਂ ਕੋਈ ਉਹਨਾਂ ਦਾ ਪੱਖ ਨਹੀਂ ਪੂਰ ਰਿਹਾ ਜਿਹੜੇ ਮਿਹਨਤ ਕਰੀ ਜਾਂਦੇ ਸੀ ਗਿੱਦੜਬਾਹਾ ਤੋਂ। ਉਹ ਜਿਹੜੇ ਦੂਜੇ ਬਣੇ ਐਮਐਲਏ, ਉਹਨਾਂ ਨੇ ਵੀ ਉਹਨਾਂ ਵਰਗੇ ਹੀ ਬਣਨਾ ਸੀਗਾ, ਹੋਰ ਕੋਈ ਉਹਨਾਂ ਨੇ ਪੰਜਾਬ ਦਾ ਭਲਾ ਨਹੀਂ ਕਰਨਾ ਸੀ, ਉਹਨਾਂ ਨੇ ਆਪਦੇ ਕੰਮ ਹੀ ਕਰਨੇ ਸੀ।
ਪਰ ਰੌਲਾ ਇੱਥੇ ਇਸ ਗੱਲ ਦਾ, ਜਦੋਂ ਮਲੋਟ ਦੇ ਵਿੱਚ ਉਹ ਸਾਈਕਲ ਵਾਲਾ ਭਰਾ ਅਰਸ਼ ਉਮਰੀਆਣਾ, ਉਹ ਬੰਦਾ ਟਿਕਟ ਲੜਨ ਦਾ ਚਾਹਵਾਨ ਸੀ, ਹੱਕਦਾਰ ਸੀ, ਅੱਗੇ ਤੁਸੀਂ ਉਹਦਾ ਵੀ ਹਾਲ ਇਹੀ ਕਰਤਾ, ਅਸੀਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਬਾਬਾ ਜੀ ਗਵਾਂਢੋਂ ਮੁੜ ਗਏ। ਹੁਣ ਉਹਦਾ ਕੰਮ ਵੀ ਉਹੀ ਕਰਤਾ ਤੁਸੀਂ। ਇਸ ਟਾਈਮ ਸੁਖਜਿੰਦਰ ਕੌਣੀ, ਉਸ ਟਾਈਮ ਤੇ ਸੁਖਵਿੰਦਰ ਕੌਣੀ ਵਰਗਿਆਂ ਨੇ ਰੌਲਾ ਪਾਇਆ ਹੁੰਦਾ ਕਿ ਮਾਨ ਸਾਹਿਬ ਆਹ ਕੰਮ ਗਲਤ ਹੋ ਰਿਹਾ, ਮਿਹਨਤ ਅਰਸ਼ ਉਮਰੀਆਣੇ ਦੀ ਆ, ਤੁਸੀਂ ਟਿਕਟ ਬਲਜਿੰਦਰ ਕੌਰ ਨੂੰ ਦੇ ਰਹੇ ਆ, ਕਿਹੜੀ ਗੱਲੋਂ? ਤੇ ਮੈਂ ਗਾਰੰਟੀ ਦੇ ਨਾਲ ਕਹਿਣਾ ਕਿ ਅੱਜ ਇਹਨਾਂ ਨਾਲ ਇਹ ਧੱਕਾ ਨਹੀਂ ਹੋਣਾ ਸੀ। ਜਦੋਂ ਮਹਿੰਦਰ ਸਿੰਘ ਕਚੂਰੇ ਵਰਗੇ ਇਹ ਮਿਹਨਤਾਂ ਕਰਦੇ ਰਹਿ ਗਏ ਹਲਕਿਆਂ ਵਾਸਤੇ, ਇਹਨਾਂ ਦੀ ਫੱਟੀ ਤੁਸੀਂ ਐ ਚੋਪੜੀ ਆ ਜਿਵੇਂ ਕੋਈ ਦੇਸੀ ਘਿਓ ਨਾਲ ਰੋਟੀ ਚੋਪੜਦਾ। ਤੇ ਜਿਹੜਾ ਫਾਜ਼ਿਲਕਾ ਵਾਲਾ, ਕੀ ਨਾਂ ਸੀ ਉਹਦਾ, ਸੁਮਰਵੀਰ ਕੇ ਮੈਂ ਨਾਂ ਭੁੱਲਦਾ, ਬੰਦਾ ਚੰਗਾ ਸੀ ਵਿਚਾਰਾ, ਅੱਜ ਕੱਲ ਕਾਂਗਰਸ ਚ ਹੋ ਗਿਆ। ਉਹਨੂੰ ਤੁਸੀਂ ਜਿਵੇਂ ਬੁੜੀਆਂ ਨਹੀਂ ਘੀਰਾ ਲਾ ਦਿੰਦੀਆਂ ਪਾਥੀਆਂ ਦਾ, ਉਸੇ ਤਰ੍ਹਾਂ ਪਾਥੀਆਂ ਲਾ ਕੇ ਉੱਤੋਂ ਚੋਪੜ ਕੇ ਰੱਖਤਾ ਵੀ ਇਹ ਕਿਤੇ ਬਾਹਰ ਹੀ ਨਾ ਨਿਕਲ ਸਕੇ। ਖਰਚਾ ਕਰਨ ਵਾਰੀ ਤੁਹਾਡੇ ਕੋਈ ਹੋਰ ਹੁੰਦੇ ਆ, ਤੁਹਾਡੀਆਂ ਪਾਰਟੀਆਂ ਨੂੰ ਜਿਹੜੇ ਲਿਆਉਣ ਵਾਲੇ ਉਹ ਅੱਜ ਤੁਸੀਂ ਖੂੰਜੇ ਚ ਲਾਈ ਆਉਂਦੇ ਆ, ਤੇ ਜਿਹੜੇ ਪਾਰਟੀਆਂ ਨੂੰ ਸਿੱਟਣ ਵਾਲੇ ਸੀ ਉਹਨਾਂ ਨੂੰ ਸਿਰ ਤੇ ਬਿਠਾਈ ਜਾਂਦੇ ਆ। ਤੇ ਮਾਨ ਸਾਹਿਬ, ਇਹ ਪਾਰਟੀ ਦਾ ਅੰਤ ਹੁੰਦਾ, ਯਾਦ ਰੱਖੋ ਗੱਲ। ਜਿਹੜਾ ਜਿਸ ਸੁਖਬੀਰ ਬਾਦਲ ਨੇ, ਮੈਂ ਇਕੱਲੇ ਸੁਖਬੀਰ ਦੀ ਗੱਲ ਨਹੀਂ ਕਰਦਾ, ਕਾਂਗਰਸ, ਅਕਾਲੀ ਦਲ, ਬੀਜੇਪੀ, ਜਿਨ੍ਹਾਂ ਨੇ ਆਪਦੇ ਗਲ ਨਾਲ ਲਾ ਕੇ ਬੰਦੇ ਰੱਖੇ ਹੋਣ ਤੇ ਉਹ ਬੰਦੇ ਰੁੱਸ ਕੇ ਤੁਹਾਡੇ ਵੱਲ ਆ ਜਾਣ, ਜੇ ਉਹ ਉਹਨਾਂ ਦੇ ਨਹੀਂ ਨਾ ਬਣੇ ਜਿੰਨਾ ਚ ਉਹਨਾਂ ਨੇ ਸਭ ਕੁਝ ਬਣਾਇਆ, ਕਮਾਇਆ, ਚਲਾਈ, ਮਤਲਬ ਦਫ਼ਤਰਾਂ ਚੱਲਣੀ ਚਲਾਈ ਉਸੇ ਨੂੰ ਕਹਿ ਰਿਹਾ, ਤੇ ਉਹ ਬੰਦੇ ਉਹਨਾਂ ਦੇ ਨਹੀਂ ਬਣੇ, ਤੇ ਫਿਰ ਵੀਰ ਮੇਰਿਆ ਇਹ ਢਾਈ ਕੁ ਸਾਲਾਂ ਦੀ ਜਿਹੜੀ ਸਰਕਾਰ ਰਹਿ ਗਈ ਆ, ਬਣਦੇ ਤੇਰੇ ਵੀ ਨਹੀਂ। ਛੱਡ ਕੇ ਤੈਨੂੰ ਐ ਜਾਣਗੇ ਜਿਵੇਂ ਉਹ ਸੋਹਣੀ ਨੂੰ ਘੜਾ ਛੱਡ ਕੇ ਭੱਜਿਆ ਸੀ, ਖੁਰ ਗਿਆ ਸੀ ਨਾ ਵਿੱਚੇ ਹੀ। ਤੇ ਤੂੰ ਵੀ ਸੋਹਣਿਆ ਯਾਦ ਰੱਖ ਲੈ, ਕੱਚੇ ਘੜਿਆਂ ਤੇ ਤਰਨ ਨੂੰ ਫਿਰਦਾ, ਤੈਨੂੰ ਵਿੱਚ ਵਿਚਾਲੇ ਡੋਬਣਗੇ, ਯਾਦ ਰੱਖ ਗੱਲ ਨੂੰ। ਔਰ ਰਹੀ ਗੱਲ, ਰੌਲਾ ਉਦੋਂ ਪਾਇਆ ਨਹੀਂ ਇਹਨਾਂ ਬੰਦਿਆਂ ਨੇ, ਫਿਰ ਅੱਜ ਇੱਥੇ ਗੱਲ ਇਹ ਕਰਨੀ ਪਊਗੀ, ਗੱਲ ਸੱਚਾਈ ਆ, ਕੋਈ ਝੂਠ ਨਹੀਂਗਾ। ਸੁਖਬੀਰ ਬਾਦਲ ਨੇ ਜਿਹੜਾ ਵੀ ਇਹਦਾ ਵਰਕਰ ਹੁੰਦਾ ਸੀ ਉਹਨੂੰ ਬਹੁਤ ਕੁਝ ਦਿੰਦਾ ਸੀ।
ਔਰ ਉਹ ਵਰਕਰ ਨੂੰ ਦਿੰਦਾ ਸੀ, ਪੰਜਾਬ ਦੇ ਲੋਕਾਂ ਨੂੰ ਨਹੀਂ ਕੁਛ ਦਿੰਦਾ ਸੀ। ਆਪਦੇ ਵਰਕਰਾਂ ਪਿੱਛੇ ਪੰਜਾਬ ਦੇ ਲੋਕਾਂ ਦਾ ਘਾਣ ਕੀਤਾ, ਆਪਦੇ ਘਰ ਪਿੱਛੇ ਉਹਨੇ ਪੰਜਾਬ ਦੇ ਲੋਕਾਂ ਦਾ ਘਾਣ ਕੀਤਾ। ਤੇ ਅੱਜ ਸੱਚਾਈ ਤੁਹਾਡੇ ਸਾਹਮਣੇ ਹੀ ਆ। ਜੇਕਰ ਉਹਨਾਂ ਦੇ ਨਹੀਂ ਬਣੇ ਤੇ ਤੁਹਾਡੇ ਵੀ ਨਹੀਂ ਬਣਦੇ। ਤੇ ਉਹ ਕੌਣੀ ਸਾਹਿਬ, ਕੱਲ੍ਹ ਤੁਸੀਂ ਭਾਸ਼ਣ ਦੇ ਰਹੇ ਸੀ, ਰੋਣ ਹੱਕਾ ਮੂੰਹ ਹੋਇਆ ਪਿਆ ਸੀ। ਸਾਫ਼ ਜਿਹੀ ਗੱਲ ਇਹ ਆ, ਜਿਸ ਦਿਨ ਤੇਰੀ ਪਾਰਟੀ ਦੇ ਵਿੱਚ ਬਹੁਤ ਲੋਕਾਂ ਨਾਲ ਅੱਤਿਆਚਾਰ ਹੋਇਆ ਦੋ ਹਜ਼ਾਰ ਬਾਈ ਦੀਆਂ ਟਿਕਟਾਂ ਵੇਲੇ, ਉਸ ਟਾਈਮ ਤੇ ਤੁਸੀਂ ਬੋਲੇ ਹੁੰਦੇ, ਤੁਸੀਂ ਕਹਿੰਦੇ ਸਾਡਾ ਸਾਨੂੰ ਦਿਓ, ਤੁਹਾਨੂੰ ਕੁਛ ਨਾ ਕੁਛ ਅੱਜ ਤੁਹਾਡੀ ਪਾਰਟੀ 'ਚ ਇਹ ਕੰਮ ਨਾ ਹੁੰਦੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਲੋਕ ਵੋਟਾਂ ਪਾਉਣ ਵਾਲੇ, ਤੁਸੀਂ ਸਿਰੇ ਦੇ ਉਹਨਾਂ ਨੂੰ ਨਲਾਇਕ ਦੱਸਤਾ, ਤੁਸੀਂ ਕਹਿਤਾ ਕਿ ਰਾਜਨੀਤਿਕ ਲੋਕਾਂ ਦੀ ਕੋਈ ਲੜਾਈ ਨਹੀਂ ਹੁੰਦੀ। ਸੁਣ ਲਓ ਗੱਲ ਪੰਜਾਬ ਦੇ ਲੋਕੋ, ਮਾਨ ਸਾਹਿਬ ਨੇ ਮੁੱਛ ਮਰੋੜ ਕੇ ਤੁਹਾਨੂੰ ਉਦਾਹਰਨ ਦੇ ਦਿੱਤੀ ਆ ਕਿ ਜਿਹੜਾ ਵੀ ਤੁਸੀਂ ਯਾਦ ਰੱਖੋ ਕਿ ਆਪਾਂ ਗੱਲ ਕਹਿ ਲਈਏ ਕਿ ਉਹਨਾਂ ਨੇ ਉਦਾਹਰਨ ਦਿੱਤੀ ਵੀ ਰਾਜਨੀਤਿਕ ਬੰਦਿਆਂ ਦੀ ਕਦੇ ਕੋਈ ਲੜਾਈ ਨਹੀਂ ਹੁੰਦੀ, ਲੜਾਈ ਤੁਹਾਡੇ ਘਰਾਂ ਦੀ ਵੀ ਕਦੇ ਕੋਈ ਨਹੀਂ ਸਰਕਾਰ ਲੜਦੀ, ਉਹ ਲੜਾਈ ਲੜਦੇ ਆ ਉਹਦੀ ਪਾਰਟੀ ਦੀ। ਜਿਨ੍ਹਾਂ ਨੂੰ ਤੁਸੀਂ ਹਰਾਇਆ, ਜਿਨ੍ਹਾਂ ਕਰਕੇ ਪਿੰਡ ਦੇ ਬੰਦਿਆਂ ਨਾਲ ਵਿਗਾੜ ਪਾਏ, ਅੱਜ ਉਹਨਾਂ ਬੰਦਿਆਂ ਨੂੰ ਯਾਦ ਰੱਖੋ, ਉਹਨਾਂ ਬੰਦਿਆਂ ਨੂੰ ਅੱਜ ਟਿਕਟਾਂ ਦਿੱਤੀਆਂ ਜਾਣਗੀਆਂ। ਉਹ ਬੰਦੇ ਲੜਨਗੇ ਟਿਕਟਾਂ, ਜਿਹੜੇ ਬੰਦਿਆਂ ਨੂੰ ਤੁਸੀਂ ਹਰਾਉਣ ਦੇ ਵਿੱਚ ਪੂਰਾ ਯੋਗਦਾਨ ਪਾਇਆ। ਇੱਥੋਂ ਸਮਝ ਲਓ ਕਿ ਤੁਹਾਡੀ ਕੋਈ ਪੁੱਛ ਗਿੱਛ ਨਹੀਂ ਗੀ। ਤੇ ਮੁੱਖ ਮੰਤਰੀ ਜੀ, ਪੰਜਾਬ ਦੇ ਲੋਕਾਂ ਨੂੰ ਕਿਉਂ ਕਿਹਾ ਸੀ ਕਿ ਡਿੰਪੀ ਢਿੱਲੋਂ ਕੇ ਮਾੜੇ ਆ, ਬੱਸਾਂ ਤੇ ਝੰਡੇ ਲਾਉਂਦੇ ਆ? ਕਿਉਂ ਕਹਿਤਾ ਸੀ? ਕਿਹੜੀ ਗੱਲੋਂ ਦੂਜਿਆਂ ਨੂੰ ਮਾੜੇ ਦੱਸਦੇ ਸੀ? ਜਦੋਂ ਉਹ ਤੁਹਾਡੇ ਵਿੱਚ ਆਏ ਆ, ਯਾਦ ਰੱਖੋ ਕਿ ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਕਦੇ ਮਾੜਾ ਨਹੀਂ ਕਿਹਾ। ਹੁਣ ਪੰਜਾਬ ਦੇ ਲੋਕੋ ਤੇ ਪੰਜਾਬ ਦੀ ਲੀਡਰਸ਼ਿਪ ਵਾਲਿਓ, ਇਹ ਤੁਸੀਂ ਵੇਖੋ ਵੀ ਹੁਣ ਤੁਹਾਡੇ ਨਾਲ ਬਣਦਾ ਕੀ ਆ। ਤੁਸੀਂ ਰਹਿ ਗਏ ਆ ਸਿਰਫ ਤੇ ਸਿਰਫ ਆਲੂਆਂ ਨਾਲੋਂ ਘੱਟ ਕੀਮਤ ਹੋ ਗਈ ਆਪਣੀ। ਉਹਦਾ ਕਾਰਨ ਕੀ ਆ ਘੱਟ ਕੀਮਤ ਦਾ? ਆਲੂਆਂ ਦੀ, ਟਮਾਟਰਾਂ ਦੀ ਕੀਮਤ ਵੀ ਹੁੰਦੀ ਆ। ਆਪਣੀ ਬਾਈ ਕੀਮਤ ਤਾਂ ਹੈ ਨਹੀਂ, ਆਪਾਂ ਕਿਸੇ ਪਾਸੇ ਜੋਗਰੇ ਨਹੀਂ ਰਹਿੰਦੇ। ਹਲੇ ਸਬਜ਼ੀ ਨੂੰ ਵੀ ਸਟੋਰ ਕਰਕੇ ਰੱਖਿਆ ਜਾਂਦਾ, ਪਰ ਆਪਾਂ ਨੂੰ ਕਿਸੇ ਪਾਸੋਂ ਵੀ ਸਟੋਰ ਕਰਕੇ ਨਹੀਂ ਰੱਖਿਆ। ਯਾਦ ਰੱਖੋ, ਹੁਣ ਤੁਹਾਨੂੰ ਆਪਦਾ ਬਚਾਅ ਕਰਨ ਦੀ ਲੋੜ ਆ ਤਾਂ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਆਉਣ ਵਾਲੇ ਸਮੇਂ ਦੇ ਵਿੱਚ ਬਚ ਜਾਵੇ। ਤੇ ਜੇਕਰ ਤੁਸੀਂ ਰਾਜਨੀਤਿਕ ਲੀਡਰਾਂ ਦੇ ਪਿੱਛੇ ਲੱਗ ਕੇ ਵੋਟਾਂ ਹੀ ਅਦਲਾ ਬਦਲੀ ਕਰਦੇ ਰਹੇ, ਤੁਹਾਡਾ ਕੱਖ ਨਹੀਂ ਹੋਣਾ। ਲੋਕ ਕਹਿੰਦੇ ਅਸੀਂ ਜਾਈਏ ਕਿੱਧਰ, ਅਸੀਂ ਕਿਹੜੇ ਪਾਸੇ ਜਾਈਏ? ਮੈਂ ਤੁਹਾਨੂੰ ਦੱਸ ਦਿੰਨਾ ਕਿ ਜਦੋਂ ਵੋਟ ਪਾਉਂਦੇ ਆ, ਹਰ ਸਰਕਾਰ ਨਾਲ ਤੁਸੀਂ ਭਾਈ ਇਹ ਲਿਖ ਪੜ੍ਹ ਕਰੋ, ਪੰਜਾਬ ਦੇ ਲੋਕੋ ਆਵਾਜ਼ ਚੱਕੋ ਵੀ ਸਾਡੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੋਣਗੀਆਂ, ਹੋਰ ਤੁਹਾਨੂੰ ਕਿਸੇ ਵੀ ਫ੍ਰੀ ਚੀਜ਼ ਦੀ ਲੋੜ ਨਹੀਂ। ਚਾਲੀ ਹਜ਼ਾਰ ਦੀ ਨੌਕਰੀ ਚੋਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਦੇ ਸਕਦੇ ਆ, ਛੇ ਹਜ਼ਾਰ ਦਾ ਆਟਾ, ਰਾਸ਼ਨ, ਦਾਲ ਲਿਆ ਸਕਦੇ ਆ। ਬਾਕੀ ਤੁਸੀਂ ਮੇਰੇ ਨਾਲੋਂ ਸਮਝਦਾਰ ਹੋ।